ਤਾਂ ਜੰਗਬੰਦੀ ਤੋਂ ਬਾਅਦ 'ਚ ਹੁਣ ਫਿਰੋਜ਼ਪੁਰ ਦੀ ਤਸਵੀਰ ਕਿੰਨੀ ਕੁ ਬਦਲੀ ਹੋਈ ਨਜ਼ਰ ਆ ਰਹੀ ਹੈ? ਕਿਸ ਤਰੀਕੇ ਦੇ ਫਿਲਹਾਲ ਹਾਲਾਤ, ਲੋਕਾਂ ਦੀ ਕੀ ਜ਼ਿੰਦਗੀ ਦੀ ਰਫ਼ਤਾਰ ਆਮ ਦੀ ਤਰ੍ਹਾਂ ਨਜ਼ਰ ਆ ਰਹੀ ਹੈ?
ਬਿਲਕੁਲ ਪਰਮਿੰਦਰ, ਜੇ ਸਭ ਤੋਂ ਪਹਿਲਾਂ ਫਿਰੋਜ਼ਪੁਰ ਦੀ ਗੱਲ ਕਰੀਏ ਤੇ ਫਿਰੋਜ਼ਪੁਰ ਦੇ ਵਿੱਚ ਅੱਜ ਗੈਰ ਸਰਕਾਰੀ ਤੇ ਸਰਕਾਰੀ ਸਾਰੇ ਸਕੂਲ ਬੰਦ ਰਹਿਣਗੇ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਤਿਆਤ ਦੇ ਤੌਰ ਤੇ ਜਿਹੜਾ ਕੱਲ ਰਾਤ ਨੂੰ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਉਹ ਕਿ ਸਮੇਂ ਸਿਰ ਘਰ ਚਲੇ ਜਾਣ, ਬਿਨਾਂ ਕੰਮ ਤੋਂ ਘਰ ਬਾਹਰ ਨਾ ਨਿਕਲਣ ਔਰ ਲਾਈਟਾਂ ਨੂੰ ਬੁਝਾ ਲੈਣ। ਇਹੋ ਜਿਹੇ ਇਹਤਿਆਤਨ ਦੇ ਤੌਰ ਤੇ ਕੁਝ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਔਰ ਲੋਕਾਂ ਨੇ ਵੀ ਪੂਰਾ ਪ੍ਰਸ਼ਾਸਨ ਦਾ ਸਾਥ ਦਿੱਤਾ। ਕੱਲ ਰਾਤ ਨੂੰ ਅਸੀਂ ਦੇਖਿਆ ਕਿ ਲੋਕ ਜਿਹੜੇ ਆ ਸਮੇਂ ਸਿਰ ਘਰ ਪਹੁੰਚ ਗਏ ਸੀ, ਲੋਕਾਂ ਨੇ ਲਾਈਟਾਂ ਬੰਦ ਕਰ ਲਿੱਤੀਆਂ ਸੀ। ਔਰ ਅੱਜ ਦੀ ਜੇ ਗੱਲ ਕਰੀਏ ਤੇ ਅੱਜ ਇਹਤਿਆਤ ਦੇ ਤੌਰ ਤੇ ਲਾਈਟ ਬੰਦ ਕਰ ਅੱਜ ਇਹਤਿਆਤ ਦੇ ਤੌਰ ਤੇ ਸਕੂਲ ਬੰਦ ਕਰਨ ਦਾ ਵੀ ਅਪੀਲ ਕੀਤੀ ਗਈ, ਐਲਾਨ ਕੀਤਾ ਗਿਆ।
ਜੀ।
ਪਰ ਉੱਥੇ ਕਿਤੇ ਨਾ ਕਿਤੇ ਜਿਹੜੀ ਅੱਜ ਦੀ ਮੀਟਿੰਗ ਹੈ ਉਹ ਬੜੀ ਅਹਿਮ ਹੋਏਗੀ। ਫਿਰੋਜ਼ਪੁਰ ਦੇ ਜੇ ਹਾਲਾਤ ਦੀ ਗੱਲ ਕਰੀਏ ਤੇ ਅੱਜ ਸੁਖਾਲੇ ਹਾਲਾਤ ਦਿਖ ਰਹੇ ਆ ਕਿ ਲੋਕ ਇੱਥੇ ਮੇਰੇ ਨਾਲ ਮੌਜੂਦ ਨੇ ਔਰ ਸੈਰ ਕਰਕੇ ਵਾਪਸ ਆਏ ਨੇ, ਉਹਨਾਂ ਕੋਲੋਂ ਜਾਣਾਂਗੇ। ਸਰ, ਕਿਹੋ ਜਿਹੇ ਹਾਲਾਤ ਹੈ ਫਿਰੋਜ਼ਪੁਰ ਦੇ, ਕੀ ਮੰਨਣਾ ਹੈ ਤੁਹਾਨੂੰ ਦੇਖਣਾ ਤੁਹਾਡਾ?
ਅੱਜ ਦੇ ਹਾਲਾਤ ਜਿਹੜੇ ਬਿਲਕੁਲ ਨਾਰਮਲ ਨੇ, ਜਿੱਦਾਂ ਦੀ ਰੂਟੀਨ ਲਾਈਫ ਹੈ ਉਦਾਂ ਹੀ ਚੱਲ ਰਹੀ ਹੈ। ਸੁਬਾਹ ਜਿਸ ਤਰ੍ਹਾਂ ਲੋਕ ਸਾਰੇ ਸੈਰ ਕਰਨ ਜਾਂਦੇ ਨੇ, ਆਪਣੇ ਕੰਮਕਾਰ ਤੇ ਨਿਕਲਦੇ ਨੇ, ਉਦਾਂ ਹੀ ਸੇਮ ਹੀ ਨਿਕਲ ਰਹੇ ਨੇ। ਫਿਲਹਾਲ ਲੋਕਾਂ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੈ, ਕੋਈ ਡਰ ਵਾਲੀ, ਕੋਈ ਪੈਨਿਕ ਵਾਲੀ ਕੋਈ ਗੱਲ ਨਹੀਂ।
ਜਦੋਂ ਅਟੈਕ ਹੋਇਆ ਸੀਗਾ, ਡਰੋਨ ਅਟੈਕ ਸੀਗੇ ਔਰ ਪਰ ਆਪਣਾ ਡਿਫੈਂਸ ਬਹੁਤ ਮਜ਼ਬੂਤ ਆ, ਉਹਨੇ ਸਾਰੇ ਦੇ ਸਾਰੇ ਮਾਰ ਗਿਰਾਏ ਅਸਮਾਨ 'ਚ, ਉਦੋਂ ਕੀ ਮੰਨਣਾ ਸੀਗਾ ਲੋਕਾਂ ਦਾ, ਉਦੋਂ ਕੀ ਹਾਲਾਤ?
ਸਾਨੂੰ ਬਿਲਕੁਲ ਆਪਣੇ ਸੈਨਿਕਾਂ ਤੇ ਔਰ ਸਰਕਾਰਾਂ ਤੇ ਮਾਣ ਹੈ। ਸਾਨੂੰ ਪਤਾ ਸੀਗਾ ਕਿ ਅਸੀਂ ਬਿਲਕੁਲ ਸੇਫ ਹੈਂਡ ਦੇ ਵਿੱਚ ਹੈਗੇ ਆ, ਪਰ ਕਿਤੇ ਨਾ ਕਿਤੇ ਛੋਟੇ ਬੱਚਿਆਂ ਦੇ ਵਿੱਚ ਪੈਨਿਕ ਸੀਗੀ, ਸੁਣਿਆ ਨਹੀਂ ਕਿਸੇ ਨੇ, ਦੇਖਿਆ ਨਹੀਂ, ਉਹ ਛੋਟੇ ਬੱਚਿਆਂ ਦੇ ਵਿੱਚ ਡਰ ਸਹਿਮ ਦਾ ਮਾਹੌਲ ਸੀਗਾ। ਪਰ ਅਸੀਂ ਬਿਲਕੁਲ ਬਾਰਡਰ ਦੇ ਉੱਪਰ ਬੈਠੇ ਆ, ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਡਰ, ਕੋਈ ਖੌਫ ਕੋਈ ਮਹਿਸੂਸ ਨਹੀਂ ਹੈ।
ਜਿਹੜਾ ਸਕੂਲਾਂ ਨੂੰ ਬੰਦ ਨੂੰ ਲੈ ਕੇ ਫੈਸਲਾ ਕੀਤਾ ਗਿਆ ਉਹਨੂੰ ਕਿਵੇਂ ਦੇਖਦੇ ਹੋ?
ਠੀਕ ਹੈ, ਇਹਤਿਆਤਨ ਦੇ ਤੌਰ ਆਪਣੇ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰੀਕਾਸ਼ਨ ਕੀਤੀ ਗਈ ਹੈ, ਉਹ ਬਹੁਤ ਚੰਗੀ ਮਤਲਬ ਗੱਲ ਹੈ, ਕਿਉਂਕਿ ਬਿਨਾਂ ਗੱਲ ਤੋਂ ਪੈਨਿਕ ਬਣ ਜਾਂਦਾ ਹੈ। ਉਹਦੇ ਨਾਲ ਚੰਗਾ ਜੇ ਇੱਕ ਹੋਰ ਦਿਨ ਦੀ ਛੁੱਟੀ ਦਿੱਤੀ ਜਾਵੇ ਤੇ ਅਗਾਂਹ 12 ਤਰੀਕ ਤੋਂ ਬਾਅਦ ਜੋ ਡਿਸਾਈਡ ਹੁੰਦਾ ਹੈ, ਉਸ ਤੋਂ ਬਾਅਦ ਅਗਰ ਸਕੂਲ ਲਾਏ ਜਾਣ ਉਹ ਬੈਟਰ।
ਤੁਹਾਡਾ ਕੀ ਮੰਨਣਾ ਜੀ ਡਿਫੈਂਸ ਸਿਸਟਮ ਨੂੰ ਲੈ ਕੇ, ਤੁਹਾਡਾ ਕੀ ਕਹਿਣਾ, ਗਰਵ ਹੈ ਤੁਹਾਨੂੰ, ਮਾਣ ਹੈ?
ਬਿਲਕੁਲ ਜੀ, ਬਹੁਤ ਵਧੀਆ ਜੀ। ਮੈਂ ਕਹਿੰਦਾ ਕੋਈ ਨੁਕਸਾਨ ਹੀ ਨਹੀਂ ਹੋਣ ਦਿੱਤਾ ਉਹਨਾਂ ਨੇ ਆਪਣਾ। ਇੰਨੇ ਵਧੀਆ ਸੈਨਿਕ ਆਪਣੇ, ਆਪਾਂ ਬੜੇ ਚੈਨ ਨਾਲ ਸੌਂਦੇ ਰਹੇ ਆ, ਉਹ ਵਿਚਾਰਾ ਲੱਗੇ ਰਹੇ ਨੇ ਉੱਥੇ। ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ, ਬਹੁਤ ਵਧੀਆ। ਕੋਈ ਨੁਕਸਾਨ ਨਹੀਂ ਹੋਣ ਦਿੱਤਾ ਸ਼ਹਿਰਾਂ ਦਾ, ਕੋਈ ਪਿੰਡਾਂ ਦਾ ਨੁਕਸਾਨ ਨਹੀਂ ਹੋਇਆ। ਉਹ ਮਾੜਾ ਮੋਟਾ ਕਿਤੇ ਹੋ ਗਿਆ, ਕੋਈ ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ।
ਹਾਲਾਤਾਂ ਨੂੰ ਕਿਵੇਂ ਤੁਸੀਂ ਮੰਨਦੇ ਹੋ, ਮੱਦੇਨਜ਼ਰ ਹਾਲਾਤ ਕਿਵੇਂ ਤੁਸੀਂ ਦੇਖਦੇ ਹੋ, ਹੁਣ ਕਿਵੇਂ ਸੁਖਾਲੇ?
ਹਾਲਾਤ ਬੜੇ ਵਧੀਆ ਜੀ, ਨਾਰਮਲ ਸਾਰਾ ਕੁਝ ਸਹੀ ਚੱਲ ਰਿਹਾ। ਪਰ ਸਕੂਲ ਜਿਹੜੇ ਅੱਜ ਸਕੂਲ ਜਾਂ ਕੋਈ ਵਿੱਦਿਅਕ ਅਦਾਰੇ ਬੰਦ ਕੀਤੇ ਆ, ਉਹ ਸਹੀ ਫੈਸਲਾ ਹੈ, ਗਵਰਨਮੈਂਟ ਦਾ ਸਹੀ ਫੈਸਲਾ ਹੈਗਾ, ਹੋਣਾ ਵੀ ਚਾਹੀਦਾ, ਕਿਉਂਕਿ ਦੁਸ਼ਮਣ ਦਾ ਕੋਈ ਭਰੋਸਾ ਨਹੀਂ ਕੀ ਕਰ ਸਕਦਾ। ਇਸ ਕਰਕੇ ਮੈਂ ਸਮਝਦਾ ਸਹੀ ਹੈ।
ਬਿਲਕੁਲ ਪਰਮਿੰਦਰ, ਜਿਨ੍ਹਾਂ ਦੇ ਗੁਆਂਢ ਦੇ ਵਿੱਚ ਦੁਸ਼ਮਣ ਬੈਠਾ ਹੋਵੇ, ਉਹਨੂੰ ਕਿਤੇ ਨਾ ਕਿਤੇ ਚਿੰਤਾ ਤਾਂ ਹੁੰਦੀ ਹੈ, ਪਰ ਇਹ ਹਾਲਾਤ ਲੋਕ ਦੱਸਦੇ ਆ ਕਿ ਬਿਲਕੁਲ ਸੁਖਾਲੇ ਹੈ। ਔਰ ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਇੱਕ ਵਾਰ ਜ਼ਰੂਰ ਦਿਖਾਵਾਂਗਾ ਫਿਰੋਜ਼ਪੁਰ ਦੀਆਂ ਕਿ ਜਿਹੜੇ ਹੁਣ ਆਮ ਯਾਤਾਯਾਤ ਜਿਹੜਾ ਤੁਸੀਂ ਦੇਖ ਸਕਦੇ ਹੋ, ਆਮ ਯਾਤਾਯਾਤ ਹੈ, ਆਮ ਸਕੂਲਾਂ ਚੋਂ ਜਿਹੜੇ ਲੋਕ ਨੇ ਆਮ ਘਰਾਂ ਚੋਂ ਨਿਕਲੇ ਔਰ ਆ ਜਾ ਰਹੇ ਹੈ। ਟ੍ਰੈਫਿਕ ਆਮ ਨਜ਼ਰ ਆ ਰਿਹਾ ਕਿਉਂਕਿ ਇਹ ਫਿਰੋਜ਼ਪੁਰ ਸ਼ਹਿਰ ਦੀ ਮਾਲ ਰੋਡ ਹੈ, ਜਿੱਥੇ ਆਮ ਹੀ ਭੀੜ ਭਾੜ ਦੇਖੀ ਜਾਂਦੀ ਹੈ। ਔਰ ਅੱਜ ਜਿਹੜਾ ਸੋਮਵਾਰ ਦਾ ਦਿਨ ਹੈ ਔਰ ਲੋਕ ਆਪਣੇ ਘਰਾਂ ਤੋਂ ਵਿੱਚੋਂ ਨਿਕਲੇ ਕੰਮਾਂ ਕਾਰਾਂ ਦੇ ਲਈ, ਆਫਿਸ ਖੁੱਲੇ ਹੈ, ਲੋਕੀ ਆਪਣੇ ਕੰਮਾਂ ਤੇ ਨਿਕਲੇ, ਦੁਕਾਨਾਂ ਖੋਲ ਰਹੇ ਆ ਸਵੇਰੇ ਸਵੇਰੇ, ਕਿਉਂਕਿ ਕਾਫੀ ਦਿਨ ਇਹ ਹਾਲਾਤ ਰਹੇ ਕਿ ਦੁਕਾਨਾਂ ਬੰਦ ਕਰ ਲੋ ਜਾਂ ਲੋਕਾਂ ਨੇ ਕੁਝ ਸਹਿਮ ਦਾ ਮਾਹੌਲ ਸੀ, ਪਰ ਹੁਣ ਮਾਹੌਲ ਜਿਹੜਾ ਹੈ ਉਹ ਸੁਖਾਵਾਂ ਹੈ ਤੇ ਲੋਕ ਆਰਾਮ ਨਾਲ ਸਾਹ ਲੈ ਰਹੇ ਆ ਔਰ ਆਰਾਮ ਦੀ ਜ਼ਿੰਦਗੀ ਜੀ ਰਹੇ ਆ। ਪਰ ਕਿਤੇ ਨਾ ਕਿਤੇ ਸਰਹੱਦ ਤੇ ਵਸਿਆ ਤੇ ਚੌਕਸ ਲੋਕ ਜ਼ਰੂਰ ਦਿਖਾਈ ਦੇ ਰਹੇ ਆ। ਜੀ ਪਰਮਿੰਦਰ।
ਹਾਂ, ਠੀਕ ਹੈ ਮਨਦੀਪ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਫਾਜ਼ਿਲਕਾ ਤੋਂ ਸਾਡੇ ਸਹਿਯੋਗੀ ਪ੍ਰਦੀਪ ਕੁਮਾਰ ਜੁੜੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਫਿਰੋਜ਼ਪੁਰ ਤੇ ਫਾਜ਼ਿਲਕਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ ਕਿ ਜੰਗਬੰਦੀ ਤੋਂ ਬਾਅਦ ਚ ਆਮ ਵਰਗੇ ਹਾਲਾਤ ਹੁੰਦੇ ਹੋਏ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਆ ਰਹੇ ਨੇ। ਲੋਕਾਂ ਦੀ ਜ਼ਿੰਦਗੀ ਦੀ ਰਫ਼ਤਾਰ ਆਮ ਦੀ ਤਰ੍ਹਾਂ ਨਜ਼ਰ ਆ ਰਹੀ ਹੈ। ਹੌਲੀ ਹੌਲੀ ਦੁਕਾਨਾਂ ਖੁੱਲ੍ਹ ਰਹੀਆਂ ਨੇ, ਲੋਕ ਸੈਰ ਕਰ ਰਹੇ ਨੇ, ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਨੇ। ਤਾਂ ਜੰਗਬੰਦੀ ਤੋਂ ਬਾਅਦ ਚ ਸਰਹੱਦੀ ਜ਼ਿਲ੍ਹਿਆਂ ਦੇ ਲੋਕਾਂ ਨੇ ਜ਼ਰੂਰ ਸੁੱਖ ਦਾ ਸਾਹ ਲਿਆ।